ਗਰੁੱਪ ਗੁੱਜਰਵਾਲ ਦਾ ਕੁੱਤਾ ਕੋਬਰਾ ਕਾਲਾ ਜੀ। ਤੀਜੀ ਪੋਜੀਸ਼ਨ ਹੈ ਜੀ ਮਨਤੇਜ ਗਰੇਵਾਲ ਅਮਨੀ ਆੜ੍ਹਤੀ ਆਜ਼ਾਦ ਗਰੁੱਪ ਦਾ ਕੁੱਤਾ ਫੁੱਲ ਸਪੋਰਟ ਕਾਲਾ। ਚੌਥੀ ਪੋਜੀਸ਼ਨ ਹੈ ਜੀ ਕਰਨਵੀਰ ਨਵਾਂ ਕਿਲ੍ਹਾ ਹਰਦੀਪ ਪਿੰਡੀ ਬਲੋਚਾਂ ਹਰਦਵਿੰਦਰ ਦੀਪ ਸਿੰਘ ਵਾਲ ਦਾ ਕੁੱਤਾ ਮੌਸ ਕਿੰਗ। ਪੰਜਵੀਂ ਪੋਜੀਸ਼ਨ ਹੈ ਕੁਲਵੰਤ ਸਿੰਘ ਯੂਕੇ, ਜਸਵੰਤ ਸਿੰਘ ਯੂਕੇ, ਯੂਕੇ ਗ੍ਰੇਹਾਊਂਡ ਗਰੁੱਪ ਦਾ ਕੁੱਤਾ ਰਫਤਾਰ ਕਾਲਾ। ਛੇਵੀਂ ਪੋਜੀਸ਼ਨ ਹੈ ਚੀਨਾ ਮਾਨਸਾ ਰੋਵਨ ਸਾਧੂ ਵਾਲਾ ਨਿਸ਼ਾਨ ਭਾਗਸਰ ਦਾ ਕੁੱਤਾ ਡਸਟੀ ਚੀਫ। ਸੱਤਵੀਂ ਪੋਜੀਸ਼ਨ ਹੈ ਜੀ ਪਰਮਜੀਤ ਸਿੰਘ ਹੁੰਦਲ ਮੀਨੂ ਢਿੱਲੋਂ ਗੋਨਾ ਸੂਸਾ ਅਮਰਤ USA ਦਾ ਕੁੱਤਾ ਪਲੈਨਟ। ਅੱਠਵੀਂ ਪੋਜੀਸ਼ਨ ਹੈ ਜੀ ਮਾਸਟਰ ਕੁਲਵੰਤ ਸਿੰਘ ਜੂਰਾ ਰਾਹੁਲ ਭੰਗੂ ਦਿਲਦਾਰ ਡਾਂਡੀਆਂ ਗੇਲਾ ਦੁੱਲੇਵਾਲ ਬਾਠ ਗਰੁੱਪ ਕੈਨੇਡਾ ਦਾ ਕੁੱਤਾ ਸਿੱਲੀ ਬੁਆਏ। ਨੌਵੀਂ ਪੋਜੀਸ਼ਨ ਹੈ ਪੱਪੂ ਮਰੋੜ ਜਿੰਦਰ ਬੈਰੋਕੇ ਸ਼ਮੀਤ ਬਰਾੜ, ਬਰਾੜ ਫਰੈਂਡ ਗਰੁੱਪ ਸਮਾਲਸਰ ਦਾ ਕੁੱਤਾ ਇੱਲੇ ਕਿੰਗ। 10ਵੀਂ ਪੋਜੀਸ਼ਨ ਹੈ ਬਿੰਦਰ ਕੈਨੇਡਾ ਰਾਜਦੀਪ ਕੁਰਰ ਰੂਪ ਰਵਾਲੀ ਰਾਜਨ ਚਹਿਲ ਗੁੰਮਾ ਸੇਖੋਂ ਦਾ ਕੁੱਤਾ ਟਰਬਲ ਮੇਕਰ। 11ਵੀਂ ਪੋਜੀਸ਼ਨ ਹੈ ਬਲਜੀਤ ਰਾਏ ਜਸਕਰਨ ਰਾਏ ਜਗਰੂਪ ਅੱਚਰਵਾਲ ਰਾਏ ਬ੍ਰਦਰ ਦਾ ਕੁੱਤਾ ਐਥਲੈਟਿਕ ਕਿੰਗ ਕਾਲਾ ਜੀ। 12ਵੀਂ ਪੋਜੀਸ਼ਨ ਹੈ ਸ਼ਰਾਬੀ ਪੱਤੋਂ ਪ੍ਰੇਮੀ ਭੇਖਾ ਢਿੱਲੋਂ ਮਾਨਸਾ ਅਵਤਾਰ ਚੁੱਪ ਕੀਤੀ ਬਾਈ ਬਾਈ ਸੀ ਕਲੱਬ ਕੈਲਗਰੀ ਦਾ ਕੁੱਤਾ ਰਿੰਗ ਲੀਡਰ। 13ਵੀਂ ਪੋਜੀਸ਼ਨ ਹੈ ਬੌਬੀ ਦਸਾਂਝ ਮੋਮੀ ਬ੍ਰਦਰ ਪਰਮਜੀਤ ਸਿੰਘ ਹੁੰਦਲ ਮੀਨੀ ਢਿੱਲੋਂ ਦਾ ਕੁੱਤਾ ਨਿਊ ਗਿਫਟ ਜੀ। 14ਵੀਂ ਪੋਜੀਸ਼ਨ ਹੈ ਜੀ ਅਮਨਪ੍ਰੀਤ ਸ਼ਾਂਤਪੁਰ ਗੁਰਜੀਤ ਤੇ ਕਰਨ ਇਟਲੀ ਵਰਿੰਦਰ ਮਲੀਪੁਰ ਦੀ ਕੁੱਤੀ ਸਟਾਰ ਪ੍ਰਿੰਸ ਚਿੱਟੀ ਜੀ। ਜਿਹੜੀ ਸਟਾਰ ਪ੍ਰਿੰਸ ਆ ਜੀ, ਇਹ ਕੱਲੀ ਕੰਟਰੀ ਬਰੀਡ ਫੀਮੇਲ ਆ ਜੀ 14 ਇਨਾਮਾਂ ਦੇ ਵਿੱਚ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਵੀਰ ਅਮਨਪ੍ਰੀਤ ਸ਼ਾਂਤਪੁਰ, ਗੁਰਜੀਤ ਤੇ ਕਰਨ ਇਟਲੀ ਜੀ। ਹੁਣ ਆਪਾਂ ਇਨਾਮਾਂ ਦੀ ਵੰਡ ਕਰਾਂਗੇ ਜੀ।